ਤਦ ਕਿਤੇ ਜਾ ਕੇ ਬ੍ਰਹਮ ਗਿਆਨੀ ਦਾ ਦਰਜਾ ਮਿਲਦਾ ਹੈ। ਹੇ ਨਾਰਦ, ਮੈਂ ਉਹਨਾਂ ਭਗਤਾਂ ਦਾ ਧਿਆਨ ਧਰਦਾ ਜਿਹੜੇ ਵੇਦਾਂ ਤੋਂ ਵੀ ਉੱਪਰਲੀ ਮੰਜ਼ਿਲ 'ਚ ਬੈਠੇ ਨੇ। ਉਹ ਕਹਿੰਦੇ, ਮਹਾਰਾਜ, ਐਸੇ ਭਗਤ ਕਿਹੜੇ? ਭਗਵਾਨ ਕਹਿੰਦੇ, ਚਲੋ ਦਿਖਾਵਾਂ। ਜੰਗਲ ਵਿੱਚ ਆ ਗਏ। ਇੱਕ ਮਹਾਂਪੁਰਸ਼ ਕੁਟੀਆ ਵਿੱਚ ਬੈਠੇ ਨੇ, ਚਾਰ ਦੀਵਾਰੀ ਬਣੀ ਹੈ, ਕੁਟੀਆ ਪਾਈ ਹੈ, ਮਹਾਂਪੁਰਖ ਬੈਠੇ ਨੇ ਇਕੱਲੇ, ਕੋਈ ਸੇਵਾਦਾਰ ਨਹੀਂ ਹੈ। ਦੇਖਿਆ ਭਗਵਾਨ ਆ ਗਏ, ਨਾਰਦ ਜੀ ਆ ਗਏ, ਤੂੰਬਾ ਫੜਿਆ ਕੋਲੇ ਨਾਰਦ ਦੇ, ਨਮਸਕਾਰ ਕੀਤੀ, ਆਓ ਮਹਾਰਾਜ ਜੀ ਆਇਆਂ, ਆਸਣ ਲਾਇਆ, ਬੈਠੋ। ਕਹਿੰਦੇ, ਬਈ ਰਿਸ਼ੀਓ, ਸਾਨੂੰ ਪਛਾਣ ਲਿਆ ਤੁਸੀਂ? ਉਹ ਕਹਿੰਦੇ, ਮਹਾਰਾਜ, ਜੇ ਤੁਹਾਡੀ ਕਿਰਪਾ ਹੋਈ, ਮੈਨੂੰ ਨੇਤਰ ਬਖਸ਼ੇ, ਮੈਂ ਤਾਂ ਹੀ ਪਛਾਣਿਆ, ਤਦ ਹੀ ਨਾਂ ਲਿਆ ਵੀ ਆਓ ਭਗਵਾਨ ਬੈਠੋ। ਇਹ ਨਾਰਦ ਜੀ ਨੇ ਬ੍ਰਹਮਾ ਦੇ ਪੁੱਤਰ, 14 ਭਵਨਾਂ 'ਚ ਫਿਰਨ ਵਾਲੇ, ਕਿਵੇਂ ਆਏ ਤੁਸੀਂ, ਅੱਜ ਦਰਸ਼ਨ ਦਿੱਤੇ? ਭਗਵਾਨ ਕਹਿੰਦੇ, ਅਸੀਂ ਇੱਧਰ ਦੀ ਲੰਘ ਰਹੇ ਸੀ, ਆਖਿਆ ਆਪਣੇ ਭਗਤ ਨੂੰ ਮਿਲ ਚਲੀਏ, ਪਰ ਭਗਤਾ ਅੱਜ ਭੁੱਖ ਬੜੀ ਲੱਗੀ ਹੈ, ਭੋਜਨ ਦੀ ਖੁਦ ਹੈ ਇੱਛਾ ਹੈ, ਭੋਜਨ ਹੈ ਤੇਰੇ ਪਾਸ? ਮਹਾਂਪੁਰਖ ਕਹਿੰਦੇ, ਮਹਾਰਾਜ ਬੈਠੋ, ਮੈਂ ਤਾਂ ਭੋਜਨ ਇੱਕ ਵਾਰ ਲਿਆਉਣਾ, ਸਾਰੇ ਸ਼ਹਿਰ ਚੋਂ ਲੈ ਆਉਣਾ, ਦੋ ਮਧੁਰਕੜੀਆਂ ਛਕ ਲੈਣਾ, ਫਿਰ ਲੈ ਆਉਣਾ ਦੂਜੇ ਦਿਨ 8 ਪਹਿਰ ਵਾਰ ਫਿਰ ਛਕ ਲੈਣਾ, ਕਈ ਵਾਰ ਇੱਛਾ ਨਹੀਂ ਰਹਿੰਦੀ, ਪਰ ਕੋਈ ਨਹੀਂ, ਤੁਸੀਂ ਬੈਠੋ, ਰੋਜ਼ ਰੋਜ਼ ਥੋੜਾ ਆਉਣਾ ਤੁਸੀਂ, ਮੇਰੇ ਕੋਲ ਭੋਜਨ ਹੈ, ਮੈਂ ਹੁਣੀ ਤਿਆਰ ਕਰਕੇ ਦੋ ਪ੍ਰਸ਼ਾਦੇ ਛਕ ਲਓ। ਭਗਵਾਨ ਕਹਿੰਦੇ, ਨਾਰਦ ਬੈਠੋ। ਛਪਰੇ 'ਚ ਬੈਠ ਗਏ। ਖੇਡ ਹੈ ਅਕਾਲ ਪੁਰਖ ਦੀ, ਆਪਦੇ ਭਗਤਾਂ ਦੀ ਪੱਤ ਰੱਖਦਾ ਹੈ। ਭਗਤਾਂ ਦੇ ਹਿਰਦਿਆਂ ਦੇ ਉੱਤੇ ਭਗਵਾਨ ਦਾ ਇੱਕ ਨਾਮ ਲਿਖਿਆ ਹੁੰਦਾ ਹੈ, ਉਹਨਾਂ ਨੂੰ ਆਪਦੇ ਭਗਤ ਦਾ ਪਹਿਚਾਣ ਹੁੰਦੀ ਹੈ। ਭਗਵਾਨ ਕਹਿੰਦੇ, ਨਾਰਦ ਜੀ ਅੰਦਰ ਬੈਠੋ, ਆਓ ਆਪਾਂ ਅੰਦਰ ਬਹਿਨੇ ਆ, ਮਹਾਂਪੁਰਖ ਭੋਜਨ ਬਣਾਉਂਦੇ। ਭੋਜਨ ਬਣਾਉਣਾ ਸ਼ੁਰੂ ਕਰਤਾ, ਆਟਾ ਲਿਆਂਦਾ, ਆਟਾ ਗੁੰਨ ਲਿਆ, ਦੋ ਪ੍ਰਸ਼ਾਦੇ ਬਣਾ ਲਏ, ਦੋ ਤਿੰਨ ਬਾਕੀ ਨੇ, ਚੁੱਲ੍ਹੇ ਦੇ ਵਿੱਚ ਬਾਲਣ ਮੁੱਕ ਗਿਆ, ਉਨਾ ਹੀ ਬਾਲਣ ਸੀ, ਕਿਹੜਾ ਫਕੀਰ ਰੋਜ਼ ਚੁੱਲ੍ਹਾ ਬਾਲਦੇ ਸੀ।
ਨਾਰਦ ਕਹਿੰਦੇ, ਭਗਵਾਨ, ਬੜਾ ਚਿਰ ਹੋ ਗਿਆ ਬੈਠਿਆਂ ਨੂੰ। ਮਹਾਂਪੁਰਖ ਕੀ ਕਰਦੇ ਨੇ? ਭੋਜਨ ਬਣਾਉਂਦੇ ਨੇ, ਸਬਜ਼ੀ ਭਾਜੀ ਤਿਆਰ ਕਰ ਲਈ ਉਹਨਾਂ ਨੇ ਪਹਿਲਾਂ, ਭੋਜਨ ਲਾਹੁੰਦੇ ਨੇ। ਭਗਵਾਨ ਕਹਿੰਦੇ, ਬਹਿ ਜਾ, ਕੋਈ ਗੱਲ ਨਹੀਂ, ਬਣ ਜਾਂਦਾ। ਭੋਜਨ ਤਿਆਰ ਕਰਨ ਵਾਸਤੇ ਪਹਿਲਾਂ ਸਬਜ਼ੀ ਬਣਾਈ, ਭੋਜਨ ਬਣਾਇਆ, ਦੋ ਪ੍ਰਸ਼ਾਦੇ ਲਾਹ ਲਏ, ਦੋ ਤਿੰਨ ਬਾਕੀ ਨੇ, ਚੁੱਲ੍ਹੇ 'ਚ ਬਾਲਣ ਮੁੱਕ ਗਿਆ। ਸੋਚਦੇ ਨੇ, ਜੇ ਮੈਂ ਬਾਲਣ ਲੈਣ ਚਲਿਆ ਗਿਆ, ਸੁੱਕੀਆਂ ਸੁੱਕੀਆਂ ਲੱਕੜਾਂ ਟੋਲਣੀਆਂ ਪੈਣਗੀਆਂ। ਭਗਵਾਨ ਕਿਹੜਾ ਕਿਸੇ ਦਾ ਬੰਨ੍ਹਿਆ ਹੋਇਆ, ਤਾਂ ਹੁਣੇ ਹੀ ਅੰਤਰ ਧਿਆਨ ਹੋ ਜੂ। ਇੰਨਾ ਜਨਮ ਹੋ ਗਿਆ ਮੈਨੂੰ ਭਗਤੀ ਕਰਦੇ ਨੂੰ, ਅੱਜ ਭਗਵਾਨ ਨੇ ਘਰੇ ਆ ਕੇ ਆਪ ਕਿਹਾ ਭੋਜਨ ਛਕਣਾ ਹੈ। ਸਾਧੂ ਤਾਂ ਭੋਗ ਲਵਾਉਂਦੇ ਨੇ, ਅਰਦਾਸਾਂ ਕਰਦੇ ਨੇ, ਉੱਥੇ ਤਾਂ ਛਕਿਆ ਨਹੀਂ। ਮੇਰੇ ਗਰੀਬ ਦੇ ਘਰੇ ਛੱਪਰੀ ਚ ਆ ਕੇ ਕਹਿੰਦੇ ਨੇ ਭੋਜਨ ਛਕਣਾ। ਫੇਰ ਕਿਵੇਂ ਕਰਾਂ? ਲੱਕੜਾਂ ਲੈਣ ਜਾਵਾਂ ਮੈਂ? ਜੇ ਲੱਕੜਾਂ ਲੈਣ ਚਲਿਆ ਗਿਆ, ਆ ਦੋ ਪ੍ਰਸ਼ਾਦੇ ਸੁੱਕ ਜਾਣਗੇ, ਦੋ ਬਚ ਗਏ ਤਿੰਨ ਲਾਹੁਣ ਤੋਂ। ਲੱਕੜਾਂ ਖਬਰਾਂ ਕਦ ਮਿਲਣ? ਭਗਵਾਨ ਦੇ ਬਚਨਾਂ 'ਚ ਦੇਰ ਹੁੰਦੀ ਹੈ। ਇੱਥੇ ਲਿਖਿਆ ਹੈ, ਮਹਾਂਪੁਰਖ ਕਹਿੰਦੇ, ਤਨ ਕਿਹਦਾ ਹੈ? ਗੁਰੂ ਦਾ। ਮਨ ਕਿਹਦਾ ਹੈ? ਗੁਰੂ ਦਾ। ਧਨ ਹੈ ਨਹੀਂ, ਧਨ ਤਾਂ ਹੈ ਨਹੀਂ ਫਕੀਰਾਂ ਕੋਲੇ, ਤਨ ਹਾਜ਼ਰ ਹੈ। ਮਨ ਵੀ ਦੇ ਦਿੱਤਾ, ਮਨ ਵੀ ਪਹਿਲਾਂ ਹੀ ਦਿੱਤਾ ਹੋਇਆ ਹੈ। ਫਿਰ ਹੁਣ ਕੀ ਕਰਾਂ? ਬੈਠਿਆਂ ਬੈਠਿਆਂ ਨੇ ਆਪ ਦੀ ਸੱਜੀ ਲੱਤ ਚੁੱਲ੍ਹੇ ਵਿੱਚ ਡਾਹ ਦਿੱਤੀ। ਇਹ ਸੱਜੀ ਲੱਤ ਚਰਨ ਚੁੱਲ੍ਹੇ 'ਚ ਡਾਹਤੀ, ਪ੍ਰਸ਼ਾਦਾ ਪੱਕਦਾ ਹੈ। ਭਗਵਾਨ ਕਹਿੰਦੇ, ਨਾਰਦ ਦੇਖ ਕੇ ਆ, ਪ੍ਰਸ਼ਾਦਾ ਤਿਆਰ ਨਹੀਂ ਹੋਇਆ ਅਜੇ ਤੱਕ। ਚਿਰ ਲਾਤਾ ਮਹਾਂਪੁਰਖਾਂ ਨੇ, ਛੇਤੀ ਕਹਿ ਤਿਆਰ ਕਰਕੇ ਲਿਆਓ। ਜਦ ਨਾਰਦ ਬਾਹਰ ਆਇਆ, ਚੁੱਲ੍ਹੇ ਦੇ ਵਿੱਚ ਲੱਤ ਜਲ ਰਹੀ ਹੈ, ਉਧਰ ਭੋਜਨ ਪੱਕਦਾ ਹੈ, ਇੱਕੋ ਹੀ ਪ੍ਰਸ਼ਾਦਾ ਰਹਿ ਗਿਆ। ਨਾਰਦ ਦੇਖ ਨਹੀਂ ਸਕਿਆ, ਭਗਵਾਨ ਅੰਦਰ ਚਲਿਆ ਗਿਆ। ਮਹਾਂਪੁਰਖਾਂ ਨੇ ਆਪ ਦੀ ਲੱਤ ਨੂੰ ਅਗਨ ਲਾਤੀ, ਬਾਲਣ ਲੈਣ ਨਹੀਂ ਗਏ। ਕਹਿੰਦੇ ਨੇ, ਇੰਨਾ ਚਿਰ ਭਗਵਾਨ ਨੇ ਖਬਰਾਂ ਬੈਠਣਾ ਕਿ ਨਹੀਂ? ਭਗਵਾਨ ਕਹਿੰਦੇ, ਨਾਰਦ, ਹੁਣ ਇਉਂ ਦੱਸ, ਇਹ ਵੇਦਾਂ 'ਚ ਲਿਖੀ ਹੈ ਗੱਲ, ਇਹ ਵੇਦ ਬਾਣੀਆਂ 'ਚ ਲਿਖੀ ਹੋਈ ਹੈ ਗੱਲ, ਪ੍ਰੇਮ ਦੀ ਕੋਈ ਮੰਜ਼ਿਲ ਹੈ। ਇਹਨਾਂ ਭਗਤਾਂ ਨੇ, ਇਹਨਾਂ ਰਿਸ਼ੀਆਂ ਨੇ ਆਪ ਦੇ ਲੱਤ ਦੀ ਪਰਵਾਹ ਨਹੀਂ ਕੀਤੀ, ਸੁੰਦਰ ਸਰੀਰ ਦੀ ਪਰਵਾਹ ਨਹੀਂ ਕੀਤੀ, ਮੇਰੇ ਤੋਂ ਨਿਛਾਵਰ ਕਰ ਦਿੱਤਾ। ਹੁਣ ਮੈਂ ਇਹਨਾਂ ਨੂੰ ਕੀ ਭੇਟਾ ਕਰਾਂ?
ਜੇ ਮੈਂ ਇਹਨਾਂ ਨੂੰ ਤਿੰਨ ਲੋਕ ਦਾ ਰਾਜ ਵੀ ਦਵਾਂ, ਇਹਨਾਂ ਨੇ ਰਾਜ ਵੀ ਨਹੀਂ ਲੈਣਾ। ਇਹ ਕੀ ਚਾਹੁੰਦੇ ਨੇ? ਇਹ ਫਿਰ ਵੀ ਮੰਗਦੇ ਨੇ, ਪ੍ਰੀਤੀ ਚਰਨਾਂ ਕਮਲਾਂ ਦੀ, ਪ੍ਰੀਤੀ ਚਰਨਾਂ ਕਮਲਾਂ ਦੀ। ਪ੍ਰੀਤੀ ਚਰਨਾਂ ਕਮਲਾਂ ਦੀ, ਪ੍ਰੀਤੀ ਬਖਸ਼ੋ ਚਰਨਾਂ ਦੀ। ਮੈਂ ਤਾਂ ਰਾਜ ਮੁਕਟ ਨਹੀਂ ਮੰਗਦਾ, ਪ੍ਰੀਤੀ ਬਖਸ਼ੋ ਚਰਨਾਂ ਦੀ। ਕਦੇ ਰਾਜ ਮੁਕਟ ਨਹੀਂ ਮੰਗਦਾ, ਪ੍ਰੀਤੀ ਬਖਸ਼ੋ ਚਰਨਾਂ ਦੀ। ਰਾਜ ਮੁਕਟ ਨਹੀਂ ਮੰਗਦਾ, ਬਖਸ਼ੋ। ਹੋ ਬਈ ਰਾਜ ਮੁਕਟ ਨਹੀਂ ਮੰਗਦਾ, ਪ੍ਰੀਤੀ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਭਗਵਾਨ ਕਹਿੰਦੇ, ਨਾਰਦ, ਮੈਨੂੰ ਇਹਨਾਂ ਭਗਤਾਂ ਨੇ ਵਸੀਭੂਤ ਕਰ ਲਿਆ, ਬੰਨ੍ਹ ਲਿਆ। ਕਾਹਦੇ ਨਾਲ? ਆ ਪ੍ਰੇਮ ਦੀ ਮੰਜ਼ਿਲ ਨਾਲ। ਹੁਣ ਇਹ ਦੱਸ, ਤਨ ਮਨ ਧਨ ਭੇਟਾ ਕਰਕੇ ਗੁਰੂ ਨੂੰ ਮਨਾ ਲੈਣਾ, ਖੁਸ਼ ਕਰ ਲੈਣਾ, ਸਿੱਖ ਦੀ ਮੰਜ਼ਿਲ ਪਹਿਲੀ ਮੰਜ਼ਿਲ ਹੈ। ਪਹਿਲੀ ਮੰਜ਼ਿਲ ਤੇ ਪਾਸ ਹੋ ਜਾਵੇ, ਤਨ ਮਨ ਧਨ ਸੌਂਪ ਗੁਰ ਕੋ। ਕਹਿੰਦੇ ਜ਼ਰੂਰ ਹੈ, ਪਰ ਜੇ ਗੁਰ ਸੰਗਤ ਜੀ ਸੱਚਮੁੱਚ ਕਹਿਣ ਮਾਤਰ ਵਿੱਚ ਨਾ ਹੋਵੇ, ਕਥਨੀ ਵਿੱਚ ਨਾ ਹੋਵੇ, ਜੇ ਕਰਨੀ ਵਿੱਚ ਕਿਤੇ ਆ ਜਾਵੇ, ਤਾਂ ਉਹ ਜੀਵਨ ਦਾ ਆਨੰਦ ਉਹਨੂੰ ਪੁੱਛ ਕੇ ਦੇਖੋ, ਜਿਨ੍ਹਾਂ ਨੇ ਤਨ ਮਨ ਧਨ ਸੌਂਪ ਗੁਰ ਕੋ। ਕਿੰਨੇ ਪ੍ਰਮਾਣ ਆਉਂਦੇ ਨੇ ਉਹ ਪਿਆਰ। ਭਗਵਾਨ ਕਹਿੰਦੇ, ਮੈਂ ਆਪਦੇ ਭਗਤਾਂ ਦੇ ਹਰ ਵੇਲੇ ਅੰਗ ਸੰਗ ਰਹਿਣਾ, ਜਿਹੜੇ ਭਗਤ ਮੇਤੋਂ ਆਪਾ ਵਾਰ ਦਿੰਦੇ ਨੇ। ਆਪ ਗਵਾਈਏ ਤਾਂ ਸ਼ਹੁ ਪਾਈਏ, ਔਰ ਕੈਸੀ ਚਤੁਰਾਈ। ਚਤੁਰਾਈ ਨਾਲ ਨਹੀਂ ਕੁਛ ਮਿਲਦਾ, ਜੇ ਮਿਲੇਗਾ ਆਪਣਾ ਆਪ ਗਵਾ ਕੇ ਮਿਲਦਾ ਹੈ।